ਇੱਕ ਵਾਰੀ ਇੱਕ ਪ੍ਰਯੋਗ ਕੀਤਾ ਗਿਆ। 60 ਬੱਚਿਆਂ ਦੀ ਕਲਾਸ ਵਿੱਚ ਦੱਸਿਆ ਗਿਆ ਕਿ ਜੇ ਹੁਣੇ ਚਾਕਲੇਟ ਲੈਣੀ ਹੈ ਤਾਂ ਇੱਕ ਮਿਲੇਗੀ, ਜੇ ਅੱਧਾ ਘੰਟਾ ਉਡੀਕ ਕੇ ਲੈਣੀ ਹੈ ਤਾਂ ਦੋ ਚਾਕਲੇਟਾਂ ਮਿਲਣਗੀਆਂ। ਬਹੁਤਿਆਂ ਨੇ ਉਸੇ ਵੇਲੇ ਚਾਕਲੇਟ ਲੈ ਲਈ ਅਤੇ ਖਾਣੀ ਵੀ ਆਰੰਭ ਕਰ ਦਿੱਤੀ। ਕੇਵਲ 12 ਵਿਦਿਆਰਥੀਆਂ ਨੇ ਉਡੀਕ ਕੀਤੀ। ਉਹਨਾਂ ਨੂੰ ਦੋ ਚਾਕਲੇਟਾਂ ਮਿਲੀਆਂ। 25 ਸਾਲ ਮਗਰੋਂ ਸਾਰੇ 60 ਵਿਦਿਆਰਥੀਆਂ ਦੀਆਂ ਪ੍ਰਾਪਤੀਆਂ ਅਤੇ ਅਸਫਲਤਾਵਾਂ ਦਾ ਮੁਲਾਂਕਣ ਕੀਤਾ ਗਿਆ। ਜਿਨ੍ਹਾਂ ਨੇ ਝਟਪਟ ਚਾਕਲੇਟ ਲੈ ਕੇ ਖਾਧੀ ਸੀ, ਉਹਨਾਂ ਵਿੱਚੋਂ 25 ਨਿੱਕੇ-ਮੋਟੇ ਕੰਮਾਂ ਤੇ ਲੱਗੇ ਹੋਏ ਸਨ। 13 ਅਜੇ ਵੀ ਜੱਦੋ-ਜਹਿਦ ਕਰ ਰਹੇ ਸਨ। 7 ਬਹੁਤ ਮੋਟੇ ਹੋ ਗਏ ਸਨ। ਪੰਜਾਂ ਦੇ ਵਿਆਹ ਟੁੱਟ ਗਏ ਸਨ। 3 ਹਾਦਸਿਆਂ ਵਿੱਚ ਮਾਰੇ ਗਏ ਸਨ। ਜਿਨ੍ਹਾਂ ਨੇ ਉਡੀਕ ਕਰਕੇ ਚਾਕਲੇਟਾਂ ਲਈਆਂ ਸਨ, ਉਹ ਸਰੀਰਕ ਪੱਖੋਂ ਰਿਸ਼ਟ-ਪੁਸ਼ਟ ਸਨ, ਚੰਗੇ ਕੰਮਾਂ ਤੇ ਲੱਗੇ ਹੋਏ ਸਨ, ਵਿਆਹੇ ਹੋਏ ਸਨ ਤੇ ਵੱਡੇ ਸ਼ਹਿਰਾਂ ਵਿੱਚ ਖੁੱਲ੍ਹੇ ਮਕਾਨਾਂ ਵਿੱਚ ਰਹਿੰਦੇ ਸਨ।